ਵੀਰ ਜੀ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਆਂ ਖਰੜ ਵਾਲੀ ਸਾਈਡ ਗੁੜ ਲੈਣ ਤੇ ਦੇਖਦੇ ਆਂ, ਨਾਲੇ ਨਵਾਂ ਬਲੌਗ ਬਣਾਉਣ ਦੀ ਸ਼ੁਰੂਆਤ ਕਰਨ ਲੱਗੇ ਆਂ।
ਅੱਜ ਡੈਡੀ ਵਲੌਗ ਬਣਾਊਗਾ।
ਅੱਜ ਗੱਗੀ ਨੇ ਨਹੀਂ ਬਣਾਉਣਾ ਬਲੌਗ, ਅੱਜ ਮੈਂ ਬਣਾਉਂਗਾ। ਮੈਂ ਕਿਹਾ ਦੇਖਦੇ ਆਂ ਮੈਂ ਬਣਾ ਕੇ ਮੇਰਾ ਬਲੌਗ ਪਸੰਦ ਆਉਂਦਾ ਕਿਸੇ ਨੂੰ ਜਾਂ ਨਹੀਂ ਆਉਂਦਾ। ਬਾਕੀ ਪਹਿਲਾਂ ਦਫ਼ਤਰ ਜਾਵਾਂਗੇ, ਉੱਥੇ ਦੇ ਪਰਮਿੰਦਰ ਨੂੰ ਲਵਾਂਗੇ ਤੇ ਅੱਗੇ ਜਾ ਕੇ ਦੇਖਦੇ ਆਂ Kalhadi ਤੇ ਕਿਹੜੀ ਤੇ ਗੁੜ ਮਿਲਦਾ ਵਧੀਆ। ਬਾਕੀ ਖੜ ਕੇ ਕੋਲ ਬਣਾਵਾਂਗੇ, ਵਧੀਆ ਗੁੜ ਲਿਆਉਣਾ ਏ। ਚਲੋ ਅੱਗੇ ਮਿਲਦੇ ਆਂ ਤੁਹਾਨੂੰ, ਰਸਤੇ 'ਚ ਵੀ ਮਿਲਾਂਗੇ, ਕੀ ਬਣਦਾ ਅੱਗੇ।
ਮਿਲਦੇ ਆ ਤੁਹਾਨੂੰ ਹੁਣ ਦਫ਼ਤਰ ਜਾ ਕੇ।
ਓਕੇ। ਮੈਂ ਕਿਆ ਬੋਲਾਂ?
ਉਦੋਂ ਬਣਾਇਆ ਤਾਂ ਹੈ ਤਾਂ
ਉਦੋਂ ਮੈਂ ਬਣਾਇਆ ਨਹੀਂ, ਕੱਟਤੇ ਤਾਂ।
ਹੈ।
ਹਾਂ।
ਕਿਉਂ?
ਮੈਂ ਕਿਹਾ ਚੱਲ ਫੇਰ ਬਣਾਉਂਗਾ, ਹਲੇ ਮੈਨੂੰ ਬਣਾਉਣਾ ਨਹੀਂ ਨਾ ਆਉਂਦਾ।
ਬੋਲ ਹੁਣ।
ਹੌਲੀ ਹੌਲੀ ਸਿੱਖ ਜੂਗੇ।
ਲੈ ਮੈਂ ਇੱਧਰ ਸਟਾਰਟ ਕਰੀ ਵੀ ਹੈ।
ਤਾਂ ਕਿਆ ਹੋ ਗਿਆ, ਖਰੜ ਜਾ ਰਹੇ ਹਾਂ, ਦੇਖਦੇ ਹਾਂ ਕਿਆ ਬਣਦਾ ਹੈ ਅੱਗੇ ਅੱਗੇ।
ਗੁੜ ਲੈਣ ਜਾ ਰਹੇ।
ਗੁੜ ਲੈਣਾ।
ਗੁੜ ਸ਼ੱਕਰ।
ਬਾਬੂ ਜੋਗਾ।
ਬਾਬੂ ਜੋਗਾ ਲੈਣ ਚੱਲੇ ਹਾਂ, ਆਪਣੇ ਜੋਗਾ ਲੈਣ ਚੱਲੇ ਹਾਂ, ਦੇਖਦੇ ਹਾਂ।
ਭੁੱਲਰ ਆਇਆ ਹੀ ਨਹੀਂ ਹੈ।
ਭੁੱਲਰ ਪਤਾ ਨਹੀਂ ਕਿਉਂ ਨਹੀਂ ਆ ਰਿਹਾ। ਹਾਂਜੀ, ਆ ਗਏ Kalhadi ਤੇ ਪਹੁੰਚ ਗਏ। ਆ ਜਾਓ ਜੀ, ਹੁਣ ਆਪਾਂ Kalhadi ਤੇ ਦੇਖਦੇ ਹਾਂ ਕੀ ਬਣਦਾ।
ਪਾਇਆ
ਹੈਲੋ, ਗੁੜ ਚਾਹੀਦਾ 20 ਕਿਲੋ, ਤਾਜ਼ਾ ਚਾਹੀਦਾ। ਟਾਈਮ ਲਾ ਦੇ, ਦੇ ਦੂੰ ਇਕੱਠਾ?
ਕਿੰਨਾ ਟਾਈਮ ਲੱਗੂ?
ਹੈਂ, ਘੰਟਾ ਕੁ ਲੱਗ ਜੂ, ਕੋਈ ਗੱਲ ਨਹੀਂ। ਕਿਆ ਰੇਟ ਦੇ ਰਹੇ ਹੈ? ਹੈਂ? ਬੱਲੇ ਬੱਲੇ, ਸਹੀ ਦੱਸ, 20 ਕਿਲੋ ਇਕੱਠਾ ਲੈਣਾ ਤੁਸੀਂ ਆਪਾਂ ਤਾਂ 5 ਕਿਲੋ ਥੋੜ੍ਹਾ 2 ਕਿਲੋ।
ਉਹ ਖੁਸ਼ਬੂ ਕਹੇ ਜੀ ਹੈ ਨਾ।
ਵਧੀਆ ਬਣਾ ਦੀ ਹੈ, ਕੱਚਾ ਨਾ ਰਹੇ ਮੇਰਾ ਵੀਰ ਬਣ ਕੇ।
ਚਾਰ ਤੇ ਚਾਰ ਤੇ।
ਹੈ? ਹਾਂ, ਤਾਂ ਹੀ ਲੈਣਾ, ਇਕੱਠਾ ਲੈਣਾ ਆਪਾਂ। 20 ਕਿਲੋ ਇਕੱਠਾ ਦੇ ਦਿਓ, ਪਰ ਵਧੀਆ ਬਣਾ ਕੇ ਦੇਈ। ਕਣ ਹੈ, ਕਣ ਹੈ ਨਾ ਇਹ ਵਾਲਾ ਇਸੀ ਕਾ ਹੈ। ਹੁਣ ਤਾਂ ਵਧੀਆ ਲੱਗਦਾ ਹੈ ਨਾ ਕਿਲੋ। ਦੇਖ ਤਾਂ ਗੱਗੀ ਖਾ ਕੇ।
ਠੀਕ ਹੈ।
ਠੀਕ ਹੈ।
ਹੂੰ।
ਚਾੜ ਕੇ ਲੈ ਲੈਣਾ ਇਹਨੂੰ। ਬਣਾ ਦੇ ਯਾਰ ਵਧੀਆ ਹੈ, ਥੋੜਾ ਜਿਹਾ ਚਾੜ ਕੇ ਬਣਾ, ਕੱਚਾ ਨਾ ਰਹੇ।
ठीक है, आ जाइएगा।
वही है, हम जाएंगे नहीं।
अच्छा ठीक है, आ जाइएगा, आ जाइए। ठीक है, ठीक है, बना देना।
ਇਹ ਖੁਸ਼ਬੂ ਕਿਹੇ ਜੀ ਹੈ ਨਾ? ਖੁਸ਼ਬੂ।
2 ਮਿੰਟ ਰੁਕ ਜਾ। Pind ਕਿਸ ਤਰ੍ਹਾਂ ਲੱਗਿਆ?
ਵਧੀਆ ਏ।
ਲਾਲਾ ਲਾਲਾ ਗੁੜ ਹੈ।
ਆ ਬਹੁਤ ਘੈਂਟ ਚਿੰਗਮ ਜੀ ਉਰੇ ਸਾਰੀ।
ਇਹ ਗੁਲਗੱਟਾ,
ਨਹੀਂ,
ਇਹ ਗੁਲਗੱਟਾ
हाँ, ये गोलगप्पा
ਕਿੱਦਾਂ ਲੱਗਿਆ ਕੀ ਇਹ? ਠੀਕ ਹੈ,
ਚਿੰਗਮ ਜੀ ਹੈ।
ਚਿੰਗਮ ਨਹੀਂ ਹੈ, ਇਹਨੂੰ ਕਹਿੰਦੇ ਉਹਨੇ ਗੁਲਗੱਟਾ।
ਸਵਾਦ ਆ। ਝਾੜ ਨੂੰ ਚਿਪਕ ਗਿਆ, ਝਾੜ ਨੂੰ ਚਿਪਕ ਗਿਆ।
ਸਵਾਦ ਹੈ। ਕਿੰਨੂ ਦਾ ਜੂਸ ਪੀਣਾ?
ਗੰਨੇ ਦਾ ਨਹੀਂ ਰਸ।
ਗੰਨਾ ਪੀਉਂਗੇ ਰਸ। ਉਹ ਰਸਤਾ ਪਿਲਾ ਦੋ ਯਾਰ,
निकालना पड़ेगा सर, नहीं निकाल कर
ਇੱਧਰੋਂ ਆ ਜਾਓ। ਰਸ ਪੀਉਂਗੇ ਰਸ।
वही छकला है, पिलाइएगा।
क्या चीज है?
वो छकने वाला है वो है।
हाँ हाँ, चाय पुण्णी।
हाँ, चाह पानी है सर, वही सामने है।
हाँ ले आई पिंदू। कोई नहीं कोई नहीं, अभी चलाएंगे।
हाँ, गिलास भी है।
ਗਲਾਸ ਵੀ ਹੈਗਾ, ਚਾਹ ਪੁਣਨੀ ਵੀ ਹੈਗੀ।
हाँ।
ਇਹ ਮੈਂ ਤਾਂ ਨਿਕਲਦਾ ਨਾ
ਹਾਂਜੀ, ਇਹੀ ਤਾਂ ਹੁੰਦੀ ਹੈ Kalhadi.
ਇਹ ਮੈਨੂੰ ਗੰਨਾ ਲੱਗੂਗਾ।
ਪਰਾਂ ਤੋਂ ਗੰਨੇ ਲੱਗਣਾ ਇੱਧਰ, ਉਹਦੇ ਚੋਂ ਰਸ ਜਾਊਗਾ, ਉੱਥੇ ਜਾਊਗਾ ਰਸ। ਦਿਖਾਵਾਂਗੇ ਤੈਨੂੰ ਚਲਾ ਕੇ। ਕੋਈ ਪਹਿਲਾਂ ਆਪਣੇ ਹੁੰਦੀ ਸੀ ਘਰੇ, ਬਥੇਰਾ ਗੁੜ ਬਣਾਇਆ ਸੀ। ਮੇਰਾ ਵੀਰ ਸਾਫ ਜੇ ਗੰਨੇ ਲਾਈ ਹੈ ਨਾ, ਰਸ ਪਿਲਾ ਦੇ ਯਾਰ। ਕਿਹੜਾ ਗੰਨਾ ਇਹ? 85
ਬਾਈ ਪੱਤੇ ਵੀ ਚੱਲ।
ਚੈੜੀਆਂ ਤੇ ਲਿਆਉਂਗਾ ਮੈਂ ਗੰਨੇ ਦੋ ਤਿੰਨ, ਖੇਤ ਚ ਲਾ ਦੂੰਗਾ ਉੱਥੇ।
ਆ ਤਾਂ ਖਾਏ ਨਹੀਂ ਹੁੰਦਾ।
ਇਹ ਫਿਰ ਇਹ ਬਹੁਤ ਸਵਾਦ ਬਹੁਤ ਲੱਗਦਾ ਇਹ।
ਮੈਂ ਜਾੜ ਨੂੰ ਚਿਪਕ ਗਿਆ, ਮੈਂ ਜਾੜ ਨੂੰ ਚਿਪਕ ਗਿਆ, ਜਾੜ ਨੂੰ ਚਿਪਕ ਗਿਆ। ਆਹ ਉਹ ਦੇਖਣ ਟੁੰਬਣੇ ਵਾਲੀਆਂ ਮੱਖੀਆਂ।
ਮੱਖੀਆਂ ਇਹ ਡੁੰਮਣੇ ਨਹੀਂ, ਇਹ ਲੜਦੀਆਂ ਨਹੀਂ ਹੁੰਦੀਆਂ, ਐਦਾਂ ਹੀ ਬੈਠੀਆਂ ਰਹਿੰਦੀਆਂ ਇਹ ਮਿੱਠੇ ਤੇ, ਮਿੱਠੇ ਪਰ ਬੈਠੀਆਂ।
ਹਾਂ,
ਇਹ ਆਪਾਂ ਖੜੇ ਆਂ ਕੁਰਾਲੀ ਰੋਡ ਸੋਹੜਾ।
ਸ਼ਾਹਪੁਰ।
ਸ਼ਾਹਪੁਰ ਪਿੰਡ ਹੈ ਇਹ। ਇਹ ਪਿੰਡ ਅੱਗੇ ਸ਼ਾਹਪੁਰ ਚਲੇ ਗਿਆ।
ਸ਼ਾਹਪੁਰ ਆ।
ਉਹ ਚਲੇ ਗਿਆ ਪਿੰਡ ਅੱਗੇ ਸ਼ਾਹਪੁਰ। ਇਹ ਕਿਆ ਬਣਿਆ ਵਾ ਪਿੰਦੂ? ਇਹ
ਪਤਾ ਨਹੀਂ, ਉਹ ਨਹੀਂ ਬਣਿਆ ਆਹ।
ਰਾਧਾ ਸਵਾਮੀਆਂ ਕਾ ਤਾਂ ਨਹੀਂ ਇਹ?
ਉਹ ਬਣਿਆ ਵਾ ਤੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ।
ਕਿਹੜਾ? ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ, ਖਰੜ ਕੁਰਾਲੀ ਰੋਡ, ਸ਼ਾਹਪੁਰ।
ਹੱਥ ਧੋਣੇ।
ਹੂੰ।
ਹਨਾ।
ਪਾਣੀ ਆ ਜੀ, ਮੈਂ ਭਾਂਡੇ ਧੋਏ ਉਹਨਾਂ।
ਕਹਿੰਦਾ ਸੜਿਆ ਵਾ ਪਾਣੀ ਹੈ, ਜਿਵੇਂ ਭਾਂਡੇ ਧੋਏ ਉਹਨੇ।
ਚੱਲ ਜੂਗਾ ਜਾਂ ਫੇਰ ਪੀਉਂਗੇ?
ਹਾਂ।
ਜਾਂ ਚੱਲ ਜੂਗਾ ਥੋੜਾ ਜਿਹਾ, ਫੇਰ ਪੀ ਲਿਓ।
ਕਿਆ ਚੱਲ ਜੂਗਾ?
Kalhadi.
Kalhadi ਤਾਂ ਚੱਲ ਜੀ, ਭਾਂਡੇ ਤਾਂ ਮੈਂ ਦੇਖ ਕੇ ਹੈ ਤਾਂ ਪਾਣੀ ਧੋ ਕੇ ਲਿਆਏ।
ਕਿਹੜੇ ਭਾਂਡੇ ਧੋਏ?
ਮੈਂ ਰਸ ਪਿਲਾਊਗਾ।
ਕੋਈ ਨਹੀਂ, ਕਰਾਂਗੇ ਸਿਸਟਮ।
ਪਤਾ ਨਹੀਂ ਆਂਦੇ ਗਲਾਸ।
ਗਲਾਸ ਉੱਤੇ ਲੈ ਆਉਂਗੇ। ਜਾਂ ਖਾਸਾ ਨਿਕਲ ਜੂਗਾ ਰਸ, ਫੇਰ ਪੀਉਂਗੇ। ਸ਼ੱਕਰ ਦਿਖਾਵਾਂ? ਸ਼ੱਕਰ ਬਣ ਰਹੀ ਉਹਦੇ। ਫੜ ਬਣਾ, ਮੈਂ ਇੱਧਰ ਤੈਨੂੰ ਰਸ ਪਿਲਾਉਣਾ। ਉਹ ਸਾਫ ਲਾਈ ਗੰਨੇ, ਗਲਿਆ ਵਾ ਗੰਨਾ ਨਾ ਲਾਈ ਯਾਰ, ਜੇ ਪਿਲਾਉਣਾ ਲਾ ਲਓ।
ਬੰਦਿਆਂ ਮਾਰ ਇਹਦੇ ਨਹੀਂ ਕਿਹਾ ਇਹ
ਦੇਖੇ ਜਾਏ ਤਾਂ ਬਲੌਗ ਮੈਂ ਤਾਂ ਪੀਣਾ ਹੀ ਨਹੀਂ ਕਰ ਰਿਹਾ।
ਧੋ ਪਿਆ ਤੈਨੂੰ ਪੀਣਾ ਧੋ ਤੇ ਮੈਂ ਜੱਗ
ਕੰਮ ਤੇ ਆ
ਏਸੀ ਨਾਲ
ਰਸ ਗਲੇ ਇਹ ਆਲੇ ਹੋਰ ਤੋਂ ਆਲੇ ਆਲੇ।
ਅਸ
ਕਿੱਥੇ ਬਾਤ ਹੈ।
ਠੀਕ ਆ, ਫਿਰ ਧੋਣਾ ਚਾਹੀਦਾ ਕਿਉਂ ਬਈ? ਤਾਂ ਹੁਣ ਪੀ।
ਸਵਾਦ ਹੈ।
ਕੁੱਤਾ।
ਫਿੱਕਾ ਏ ਹੈ
ਹਾਂ
ਬਸ।
ਕਿਉਂ ਹੋਰ ਨਹੀਂ ਪੀਣਾ? ਇੰਨਾ ਦਾ ਮਿੱਠਾ ਕਹਿੰਦੇ ਫਿੱਕਾ। ਦੇਖਦੇ ਆ ਕੋਈ ਕੋਟੀ ਕੁਟੀ।
ਹੁਣ ਕਹਿ।
ਮੌਂਟੀ ਕਾਰਲੋ ਜਾਣਾ ਆਪਾਂ ਹੁਣ।
ਹੂੰ
ਦੇਖਦੇ ਆ ਕੋਈ ਤੇਰੀ ਮੰਮੀ ਜੋ ਕੋਈ ਕੋਟੀ ਲੈਣੀ ਹੈ,
ਹੂੰ
ਦੇਖਦੇ ਆ ਜੇ ਕੋਈ ਵਧੀਆ ਮਿਲ ਗਈ ਹੈਨਾ। ਬਾਕੀ ਜਾ ਕੇ ਪਤਾ ਲੱਗੂਗਾ।
ਤੇ ਫਿਰ ਬਾਅਦ ਵਿੱਚ ਆਪਾਂ ਆਵਾਂਗੇ ਦੁਬਾਰਾ Kalhadi ਤੇ, ਫਿਰ ਕੁਲਹਾੜੀ ਤੇ।
ਹੈ
ਕੁਲਹਾੜੀ ਨਹੀਂ ਹੁੰਦੀ ਯਾਰ, Kalhadi ਤੇ ਕੁਲਹਾੜੀ ਦੱਸਦੀ ਐ। ਹੈਂ, ਕਹਿੰਦੀ ਕੁਲਹਾੜੀ ਤੇ ਆਵਾਂਗੇ। Kalhadi ਹੈ ਬੁੱਗਾ, Kalhadi, ਕੁਲਹਾੜੀ ਨਹੀਂ ਹੈ।
ਕੁਲਾੜੀ ਕੁਲਾੜੀ
ਨਹੀਂ ਆਵਾ ਕੀਤਾ
ਹਾਂ ਹੁਣ ਬੋਲ ਦੁਬਾਰਾ, ਕਿੱਥੇ?
ਕੁਲਾੜੀ ਕੁਲਹਾੜੀ
ਫੇਰ ਕੁਲਹਾੜੀ, Kalhadi,
ਘੱਗੇ ਤੇ Kalhadi.
Kalhadi
Kalhadi, Kalhadi, ਕੁਲਹਾੜੀ ਨਹੀਂ Kalhadi.
Kalhadi Kalhadi ਗੁੜ ਵਾਲੀ Kalhadi ਤੇ।
ਹਾਂ, Gurd ਵਾਲੀ Kalhadi, ਕੁਲਹਾੜੀ। ਮੈਂ ਆਪ ਹੈਰਾਨ, ਮੈਂ ਕਿਹਾ ਕਿਆ ਕਹਿ ਰਹੀ ਹੈ।
ਤੇ ਫਿਰ ਆਪਾਂ ਉੱਥੋਂ ਆਪਣਾ ਗੁੜ ਲੈ ਕੇ ਜਾਵਾਂਗੇ
ਹਾਂ, ਗੁੜ ਕਿੱਥੇ ਤੇ ਆਉਂਦਾ ਐ ਦੱਸ ਗੱਗੀ?
ਗੰਨਿਆਂ ਚੋਂ।
ਗੰਨਿਆਂ ਚ ਥੋੜੀ ਆਉਂਦਾ ਗੁੜ, ਗੁੜ Kalhadi ਚ ਆਉਂਦਾ, ਗੰਨੇ ਚ ਰਸ ਆਉਂਦਾ।
ਹਾਂ, ਫਿਰ ਪਹਿਲਾਂ ਗੰਨੇ, ਫਿਰ ਗੰਨਿਆਂ ਚੋਂ ਰਸ ਨਿਕਲਦਾ, ਫਿਰ ਉਹ ਤੇ ਬਾਅਦ ਉਹਦਾ ਰਸ ਦਾ ਗੁੜ ਬਣਦਾ ਹੈਗਾ।
ਹਾਂ, ਜਿਹੜੇ ਦੇਖ ਲੈਂਦੇ ਉਹ ਤਾਂ ਠੀਕ ਹੈ, ਜਿਹੜੇ ਦੇਖਦੇ ਨਹੀਂ ਉਹ ਤਾਂ ਕਹਿੰਦੇ ਹੁਣ ਪਤਾ ਨਹੀਂ ਕਿਹੜੇ ਦਰਖਤ ਨੂੰ ਗੁੜ ਲੱਗਦਾ ਹੈ ਨਾ, ਜਾਂ ਗੁੜ ਪਤਾ ਨਹੀਂ ਕਿਹੜੇ ਦਰਖਤ ਨੂੰ ਲੱਗਦਾ, ਐਂ ਕਹਿੰਦੇ ਹੋਣਗੇ।
ਹਾਂ।
ਜਿਸ ਤਰ੍ਹਾਂ ਸੇਬ ਲੱਗਦੇ ਆ।
ਹੋਰ ਪਿੰਨੇ ਲੱਗਦੇ ਫਿਰ ਗੁੜ।
ਹਾਂ।
ਮੈਂ ਕਹਿੰਦਾ ਅੱਗੇ ਅੱਗੇ ਨਾ ਪੀੜ੍ਹੀ ਨਿਆਣਿਆਂ ਨੂੰ ਕੁਸੀ ਨੂੰ ਕੁਸੀ ਦਾ ਵੀ ਨਹੀਂ ਪਤਾ ਲੱਗਣਾ ਹੈ ਨਾ ਵੀ ਕਿਆ ਚੀਜ਼ ਕਿੱਥੇ ਤੇ ਆਈ ਹੈ।
ਹਾਂ।
ਦੱਸ।
ਰੂਈ ਕਿੱਥੇ ਤੇ ਹੁੰਦੀ?
ਰੂਈ ਕਪਾਹ ਤੋਂ, ਨਰਮੇ ਚੋਂ।
ਨਰਮਾ ਬੀਜ ਹੁੰਦਾ।
ਨਰਮਾ ਬੀਜਦੇ ਬੜੇਵੇਂ ਫੇਰ ਜੰਮਦੇ।
ਆਪਾਂ ਨੀ ਬੀਜਦੇ।
ਪਹਿਲਾਂ ਬੀਜੇ ਕਰਦੇ ਤੇ ਵਾਧੂ ਹੁੰਦੀ ਸੀ ਸਾਡੇ ਘਰ, ਬਹੁਤ ਹੁੰਦੀ ਸੀ, ਪੰਡਾਂ ਦੀਆਂ ਪੰਡਾਂ ਗੱਗੀ, ਇੱਕ ਕਮਰੇ ਭਰ ਜੇ ਕਰਦੇ ਤੇ।
ਹਮ। ਹਮ। ਮੈਂ ਹੱਸੀ ਆ ਰਹੀ।
ਆੜੀ।
Kalhadi. Kalhadi. ਠੀਕ ਆ।
ਉਸ ਦਿਨ ਗੱਗੀ ਉਰੇ ਜਾਮ ਲੱਗ ਗਿਆ ਇੱਥੇ ਤੇ ਅਸੀਂ ਘੰਟਾ ਖੜੇ ਰਹੇ ਜਾਮ।
ਇੱਥੇ ਦਾ, ਇੱਥੇ ਦੇ।
ਇੱਕ ਘੰਟਾ ਤਾਂ ਲੱਗਿਆ।
ਨਾਲੇ ਕਹਿੰਦਾ ਲੁਧਿਆਣੇ ਜਾਣਾ।
ਉਹ ਜਾਉਂਗੇ ਦੇਖਾਂ, ਮੈਂ ਤਾਂ ਊਂ ਗੇੜਾ ਮਾਰਨ ਚੱਲੇ, ਮੈਂ ਕਿਹਾ ਜੇ ਕੋਈ ਮਿਲ ਗਈ ਦੇਖ ਲੂੰਗਾ। ਮੈਂ ਕਿ ਮੰਮੀ ਜੋਗੀ ਕੋਟੀ ਕਹਿੰਦੀ ਹੈ ਲਈ ਇੱਕ।
ਲੁਧਿਆਣੇ ਤਾਂ ਦੇਖਦੇ ਆ 2-3 ਦਿਨ ਤੱਕ ਜਾਉਂਗੇ।
ਹੌਲੀ ਜੀ, ਹੌਲੀ ਹੌਲੀ ਹੌਲੀ, ਆ ਦੇਖ ਲਓ, ਡਰ ਲੱਗਦਾ ਮੈਨੂੰ ਤਾਂ। ਹੈਂ, ਕਿਆ ਕਹਿੰਦੀ ਗੱਗੀ?
ਮੈਂ ਕਿਹਾ ਲੁਧਿਆਣੇ ਤਾਂ ਜਾਉਂਗੇ ਹਲੇ 2-3 ਦਿਨ ਤੱਕ।
ਜਾਉਂਗੇ ਲੁਧਿਆਣਾ, ਦੇਖਦੇ ਆਂ ਜਾ ਕੇ ਆਉਂਗੇ। ਐਤਕੀ ਸਮਝ ਹੀ ਨਹੀਂ ਆ ਰਹੀ ਕੋਈ ਠੰਡ ਕਦ ਪੈਣੀ ਸ਼ੁਰੂ ਹੋਣੀ, ਮੈਨੂੰ ਐ ਨਹੀਂ ਪਤਾ ਲੱਗਦਾ।
ਕੱਲ ਠੰਡ ਤੇ ਅੱਜ ਫੇਰ ਗਰਮੀ ਹੋ ਗਈ।
ਠੰਡ ਤਾਂ ਪਊਗੀ।
ਪਊਗੀ ਆਏ ਸਾਲ ਲੇਟ ਹੈ ਪੈਂਦੀ।
ਉਹ ਹੁਣ ਜਿਸ ਤਰ੍ਹਾਂ ਇੱਧਰ ਰੋਪੜ ਵਾਲੀ ਸਾਈਡ ਮੀਂਹ ਪੈ ਗਿਆ, ਉੱਧਰ ਤੇ ਵੀ ਠੰਡ ਤਾਂ ਵਧਣੀ ਓ ਹੈ।
ਹਮ।
ਅੱਜ ਕਾ ਥੋੜੀ ਠੰਡ ਤੀ ਸਵੇਰੇ, ਠੰਡ ਤਾਂ ਵਧਣਾ ਸ਼ੁਰੂ ਹੋ ਗਈ, ਪਰ ਸੁੱਕੀ ਠੰਡ ਹੈ ਇਹ। ਦੂਜੀ ਸਾਈਡ ਵੀ ਖੁੱਲੇ ਪਏ ਆ।
ਹਾਂ, ਇਹ ਦੇਖ।
ਇੱਧਰ ਚੱਲਦੇ ਆਂ ਫਿਰ ਅੱਜ ਨਵੀਂ ਜਗ੍ਹਾ ਹੈ, ਇੱਧਰ ਚੱਲਦੇ ਆਂ ਤਾਂ ਕਿਆ
ਇੱਧਰ ਚੱਲਾਂ। ਇੱਧਰ ਚੱਲ। ਇਹ ਬਹੁਤ ਖੁੱਲੇ ਵੇ ਇੱਧਰ ਵੀ।
ਨਵੀਂ ਨਵੀਂ ਜਗ੍ਹਾ ਘੁੰਮੋ।
ਆ ਬੰਦ ਕਰਤੇ ਕੱਟ ਹਨਾ ਉਹ
ਨਾ।
ਕੱਟ ਹੁਣ ਤੂੰ ਕਿੱਥੇ
ਗਾਹਾਂ ਤੇ।
ਹਾਂ।
ਮੁੜੂੰਗਾ ਐਂ ਦੱਸ।
ਸ਼ਾਟ ਸ਼ਾਟ ਸ਼ਾਟ, ਉਹ ਗਾਹਾਂ ਤੇ ਮੁੜ ਕੇ ਆਉਣਾ ਪੈਣਾ।
ਓਕੇ।
ਚੱਲ ਹੁਣ।
ਸੋ ਗਾਇਸ, ਆਪਾਂ ਤੁਹਾਨੂੰ ਹੁਣ ਇੱਧਰ ਆ ਕੇ ਮਿਲਦੇ ਹਾਂ।
ਕੋਟੀ ਤਾਂ ਉੱਥੇ ਹੀ ਦਿਖਦੀ, ਮੌਂਟੀ ਕਾਰਲੋ ਮੀ ਹੁੰਦੀਆਂ ਕੋਟੀਆਂ।
ਮੁੜ ਜਾ, ਮੁੜ ਜਾ, ਮੁੜ ਜਾ, ਮੁੜ ਜਾ, ਮੁੜ ਜਾ, ਮੁੜ ਜਾ, ਮੁੜ ਜਾ।
ਬਰਿਸਟਾ।
ਪੀਣੀ ਕਾਫੀ।
ਰਸਤਾ ਪੀ ਗਏ ਐ।
ਮੈਨੂੰ ਇੰਨਾ ਸਵਾਦ ਨਹੀਂ ਲੱਗਿਆ।
ਤੈਨੂੰ ਕਾਹਦੇ ਲੱਗਣਾ ਸਵਾਦ? ਰਸ ਲੱਗਦਾ ਸਵਾਦ, ਲੱਸੀ ਪਾ ਕੇ ਵਿੱਚ ਨਾ ਆਦਾ ਪਾ ਕੇ, ਲੱਸੀ ਪਾ ਕੇ।
ਹੈ।
ਹੈ।
ਰਸ ਨਾਲ ਲੱਸੀ ਵੀ ਪਾਉਂਦੇ ਆ।
ਹਾਂ, ਤੂੰ ਪੀਓ ਜਾ, ਇੰਨੀ ਸਵਾਦ ਲੱਗਦੀ।
ਵੀਰੇ ਦੀ ਫੇਵਰੇਟ ਹੈ ਰਸ ਵਾਲੀ ਖੀਰ।
ਹੈਲੋ, ਹਾਂ ਲਲਿਤ,
ਹਾਂ।
ਚੱਲੂਗੇ ਵਿਸਾਖੀ ਨੂੰ ਖਾਣ ਨਾ, ਵਿਸਾਖੀ ਨੂੰ, ਬਸੰਤ ਪੰਚਮੀ ਨੂੰ।
ਮੈਂ ਤਾਂ ਕਰਾ ਲਈ ਆ ਵੀਰ, ਕੰਮ ਗਿਆ ਮੈਂ ਬਾਬੂ ਦਾ ਕੋਈ
ਬਸੰਤ ਪੰਚਮੀ।
ਚੈੱਕ ਮੜ ਜਾ ਫੜ ਲਿਆ ਉੱਥੇ ਤੇ 302 ਨੰਬਰ ਫਲੈਟਮਾਂ ਤੇ।
ਪਹੁੰਚ ਗਏ।
ਇੱਥੇ ਹੀ ਮੁੜ ਲੈਣਾ ਤਾਂ।
ਨਹੀਂ ਖੜਾ।
ਇਹਦੇ ਲਾਗੇ ਲਾ ਦੇ, ਅੱਗੇ ਲੈ ਕੇ ਬੈਕ ਕਰ ਦੇ।
ਸੋ ਗਾਇਸ, ਆਪਾਂ ਆ ਗਏ ਸੀਗੇ ਮੋਂਟੀ ਕਾਰਲੋ ਤੇ ਆਪਾਂ ਨੇ ਇੱਥੇ ਦੋ ਤਿੰਨ ਕੁ ਕੋਟੀਆਂ ਪਸੰਦ ਕੀਤੀਆਂ ਸੀਗੀਆਂ ਤੇ ਦੇਖਦੇ ਹਾਂ ਲਵਾਂਗੇ ਜਾਂ ਨਹੀਂ,
ਮੌਂਟੀ ਕਰ ਲਓ। ਨਹੀਂ ਨਹੀਂ, ਇੱਕ ਹਰਾ ਰੰਗ ਹੈਗਾ, ਠੀਕ ਹੈ, ਹਰਾ। ਹਰਾ ਪਸੰਦ ਹੈ। ਮੁੜਦੀ ਮੜਦੀ ਨਹੀਂ ਹੈ ਉਰੇ।
ਦੇਖਦੇ ਹਾਂ।
ਔਰ ਦੋਵਾਂ ਗੱਲ ਤਿੰਨ ਫਰੀ ਹੈ, ਇਸ ਤਰ੍ਹਾਂ ਹੈ ਉਹਦਾ ਸਕੀਮ।
ਕਿਆ ਜਵਾਕਾਂ ਵਾਲੀਆਂ ਹਰਕਤਾਂ।
ਹਾਂ।
ਪਤਾ ਨਹੀਂ ਆਪਣੀਆਂ ਹੀ ਸੋਚਾਂ 'ਚ ਖੋਇਆ ਵਾ ਇਹ ਅੱਜ।
ਹਾਂ ਹਾਂ ਹਾਂ, ਉਹਦੇ ਦਾਦੇ ਦੀ ਡੈਥ ਹੋ ਗਈ, ਉਹ ਤਾਂ ਗਿਆ ਵਾ।
ਇਹਦੀ ਨਾਸ ਚੜੀ ਸੀ।
ਅੱਛਾ।
ਨਹੀਂ, ਉਹ ਕੋਈ ਗੱਲ ਨਹੀਂ, ਮੈਂ ਕਹਿਣਾ ਹੈਗਾ ਸਿਮਰ ਨੂੰ, ਸਿਮਰ ਲਾਊਗਾ ਤਾਰਾਂ। ਮੈਂ ਲਵਾਉਣਾ ਸਿਮਰ ਨੂੰ ਕਹਿ ਕੇ ਤਾਰ।
ਸੋ ਗਾਇਸ, ਆਪਾਂ ਨੇ ਜਿਹੜੀਆਂ ਕੋਟੀਆਂ ਪਸੰਦ ਕੀਤੀਆਂ ਸੀਗੀਆਂ ਉਹ ਆਪਾਂ ਸ਼ਾਮੀ ਲੈ ਕੇ ਜਾਵਾਂਗੇ, ਮੰਮੀ ਨੂੰ ਨਾਲ ਲੈ ਕੇ ਆਵਾਂਗੇ। ਤੇ ਹੁਣ ਆਪਾਂ ਆ ਗਏ ਸੀਗੇ ਦੁਬਾਰਾ Kalhadi ਤੇ। ਇੱਧਰ ਬਣ ਰਿਹਾ ਆਪਣਾ ਗੁੜ।
ਆਈ ਨਹੀਂ।
अभी है थोड़ा लेट, आधा घंटा में तैयार
ਹਲੇ ਵੀ ਅੱਧਾ ਘੰਟਾ।
हाँ जी, हाँ जी, पकेगा इसको तभी ना, ये अभी अभी रहते हैं ना।
ਤਾਂ ਹੁਣ ਆ ਜਾਣੀ ਥੋੜੀ ਦੇਰ ਬਾਅਦ।
यहाँ तो हम दे रहे हैं, मालूम तो दे रहे हैं। हो जाएगा, हो जाएगा, बैठिए, बैठ जाइए।
ਕੋਈ ਨਹੀਂ, 10-20 ਮਿੰਟ ਲੱਗਣੇ ਇਹਨੂੰ ਯਾਰ।
हाँ, ये देख लिया सब, 20 मिनट में खत्म हो जाएगा।
ਲੱਗ ਗਿਆ ਬਣਨ।
ਮੈਂ ਚੜਾ ਦੀ ਹੈ, ਕੱਚਾ ਨਾ ਰੱਖੀ।
ਬਹਿ ਜਾ ਬਈ, ਬੈਠ ਜਾਓ। ਬਣ ਗਿਆ ਗੁੜ।
ਹੁਣ ਇਹਦੇ
ਪਿੰਦੂ ਨੇ ਖਾਣਾ ਲਾਲਾ ਲਾਲਾ, ਲਾਲਾ ਲਾਲਾ ਖਾਣਾ ਉਹਨੇ, ਲਾਲਾ ਲਾਲਾ। इसको बोलते हैं ਲਾਲਾ ਲਾਲਾ ਗੁੜ। ਗਰਮ ਬਹੁਤ ਹੋਊਗਾ। ਵਾਓ ਬਿੰਦੂ, ਐ ਥੋੜੀ ਆ ਖਾ ਰਾਬ, ਆ ਖਾ ਰਾਬ।
ਲੈ ਕੇ ਆਵਾਂ ਡੱਕਾ।
ਐਨਾ ਖਾਈ ਨਹੀਂ ਹੁੰਦਾ।
ਕਿਆ ਕਹਿੰਦੇ?
ਉਹ ਕਹਿੰਦਾ ਗੰਨਾ ਲੈ ਲੈ, ਗੰਨੇ ਗੱਲ ਲਾ ਲੈ। ਮਾਂ ਗੰਨੇ ਗੱਲ ਕਿੱਥੇ ਖਾ ਹੋ ਜਾਊਗਾ? ਹੱਥ ਨਾ ਮੂੰਹ ਨਾ ਫੂਕ ਲਈ।
ਉਹ ਗਿਰ ਗਿਆ।
ਮੈਂ ਦਿਖਾਵਾਂ ਖਾ ਕੇ।
ਟਿਕਾਣੀ ਉਂਗਲੀ।
ਹੱਥ ਗਲ ਖਾ ਲੈਣਾ ਮੈਂ, ਹੱਥ ਗਲ।
ਉਹਨੂੰ ਦਿਖਾਈ, ਉਹਨੂੰ ਦਿਖਾਈ।
ਮੂੰਹ ਫੁੱਟ ਗਿਆ।
ਇਹ ਤਾਂ ਡੈਡੀ ਉਂਗਲੀਆਂ ਨਾਲ ਖਾਣ ਲੱਗਿਆ ਵਾ।
ਵਾਹ ਖਾਏਗਾ ਤੇ ਦੰਦਾਂ 'ਚ ਚਿਪਕ ਗਿਆ।
ਜਾੜਾਂ ਨੂੰ।
ਛੇੜ ਵੀ ਦਿਆ, ਠੰਡਾ ਤਾਂ ਹੋਣ ਦੇ। ਵਾਹ ਬਿੰਦੂ, ਹੁਣ ਹੱਥ ਜਲਾ ਨਹੀਂ, ਬਹਿ ਜਾ। ਖਾ ਨਹੀਂ ਹੁੰਦਾ ਗੁੜ ਖਾ ਅੱਜ ਕੱਲ। ਬਹੁਤ ਗੁੜ ਖਾਏ ਕਰਦੇ ਗੱਗੀ ਅਸੀਂ।
ਉਹਨੂੰ ਗੁੜ ਨਾ ਐਨ ਜਦ ਖਾਣਾ ਹੁੰਦਾ ਨਾ ਗਰਮ ਗਰਮ, ਜਦ ਧੁੰਦਾਂ ਪੈਂਦੀਆਂ ਨਾ, ਠੰਡਾ ਹੁੰਦੀ ਜਦ ਖਾਉਂਦਾ ਹਨਾ।
ਅਸੀਂ ਬਹੁਤ ਲਾਲਾ ਖਾਏ ਕਰਦੇ ਤੇ ਹਰ ਇੱਕ ਬੱਤ ਨੂੰ ਖਾਣਾ ਅਸੀਂ ਬੈਠ ਕੇ ਉਂਗਲੀ ਗੱਲ ਅਸੀਂ। ਬਿੰਦੂ ਦਾ ਡੱਕੇ ਗੱਲ ਖਾਂਦਾ ਸੀ, ਦਾੜੀ ਵੀ ਭਰ ਗਈ। ਕੁਛ ਨਹੀਂ ਹੁੰਦਾ। ਉਹ ਨਹੀਂ ਹੈ, ਹੁਣ ਨਹੀਂ ਹੈ, ਸਾਫ ਹੈ। ਇੱਧਰ ਹੋ ਜਾ।
ਬਣ ਰਿਹਾ ਗੁੜ, ਬਣ ਬਰਫੀਆਂ ਬਣ ਜਾਣੀਆਂ ਇਹਦੀਆਂ।
ਬਰਫੀਆਂ।
ਸਰੋਂ ਦਾ ਤੇਲ, ਸਰੋਂ ਦਾ ਤੇਲ ਲਾ ਰਿਹਾ ਟਿੱਕੀ ਮੈਂ ਤਾਂ।
ਇੱਧਰ ਬਣ ਰਹੀ ਹੈ ਗਾਇਸ, ਇੱਧਰ ਬਣ ਰਹੀ ਹੈ ਟਿੱਕੀ। ਦੇਸੀ ਘੀ ਲੱਗਦਾ ਹੁੰਦਾ ਹੋਰ ਹੈ? ਹੋਰ ਕਿਹੜਾ ਤੇਲ ਲੱਗਦਾ?
ਐਂ ਤਾਂ ਕੱਲੀ ਮੂੰਗਫਲੀ ਓ ਪਾਈ ਵੀ।
ਇਹ ਤਾਂ ਵੇਚਣੇ ਵਾਸਤੇ ਥੋੜੀ ਆ, ਬਣਵਾਈ ਹੈ।
हाँ, ऊपर से छीटेला है।
ਗਾਇਸ ਇੱਧਰ,
वो टिक्की में सरों का तेल लगाते हैं।
थोड़ा सरसों तेल लगाना पड़ता है।
ये आपने बेचने के लिए बना रहे हैं, हैं? ताही ला रहे हैं सरों का तेल।
ਸੋ ਗਾਇਸ ਇੱਧਰ ਬਣ ਰਹੀ ਆ ਟਿੱਕੀ।
देसी घी डलता है इसमें तो।
देसी घी भी डलता है, देसी घी का कोई पैसे नहीं लेता।
ਹੋਲੀ।
ਲੱਗੇ ਪਿੰਨੇ ਬਣਨ। ਪਿੰਦਰ ਦਹੀਂ ਮਾੜਾ ਜਾ ਮਿੱਠਾ ਗਰਮ ਜਾ ਇੰਨਾ ਕੁ ਲੈ ਤਾਂ ਗਰਮ ਖਾ ਤੂੰ ਵੀ। ਉਹ ਫੂਕ ਤੇ ਆ।
ਹੋਰ ਲੈਣਾ?
ਤੂੰ ਖਾ ਲੈ। ਕਣ ਬਹੁਤ ਹੈ, ਰੇਤਾ ਬਹੁਤ ਹੈ ਕਣ ਮਾ।
ਮਤਲਬ।
ਮੀਂਹ ਪੈ ਜਾਵੇ ਫਿਰ ਟਿੱਕੀ ਬਣਵਾ ਕੇ ਲੈ ਜਾਊਂਗਾ ਯਾਰ, ਹਾਲੇ ਤਾਂ ਠੰਡੇ ਨਹੀਂ ਹੋਈ।
लगता तो था ਮੀਂਹ ਆਏਗਾ, लेकिन आया नहीं।
ਇੱਧਰ ਪੈ ਗਿਆ। ਰੋਪੜ ਹੋਈ ਬਾਰਿਸ਼।
ਕਿਹਨੇ ਕਿਹਾ?
ਕਿੰਨਾ ਟਾਈਮ ਲੱਗੂਗਾ ਠੰਡਾ ਹੋਣੇ ਨੂੰ? ਹੈਂ? ਹੋ ਜੂ 10 ਕੁ ਮਿੰਟ ਮਾ।
ਕਿਆ ਲੈਣਾ ਹੈ?
ਗੁੜ ਲੈਣਾ।
ਡੇਢ ਘੰਟਾ ਲੱਗੂ।
ਨਵਾਂ ਝੋਕਾ ਰੱਖਿਆ।
ਹਟਦਾ ਨਹੀਂ। ਤੈਨੂੰ ਉਰੀ ਨਾ ਛੱਡ ਜਾਈਏ ਅਸੀਂ ਫਿਰ, ਹਨਾ? ਬਸ ਫਿਰ ਹੁਣ ਉਰੀ ਰਹੀਂ। ਵਧੀਆ ਕੰਮ ਹੈ।
ਹੋਰ ਕਿਆ।
ਹੋਰ। ਹੋ ਗਿਆ ਚਾਅ ਪੂਰਾ ਇੰਨੇ ਕਮਾਈ।
ਬਲੂਗੀ ਅੱਗ ਹੋਣਾ ਪੇ ਬਾਅਦ ਮੈਂ ਲਾਉਂਗਾ ਹੋਰ।
ਐ ਬੰਨ ਲਵਾਂ ਢਿੱਲਾ ਜਿਹਾ ਹਨਾ, ਹਵਾ ਨਿਕਲ ਜਾਊਗੀ। ਮੈਂ ਠੀਕ ਰੱਖ ਲੂੰ, ਜ਼ਿਆਦਾ ਨਾ ਉਹ ਕਰ, ਥੋੜਾ ਜਿਹਾ ਖੋਲ ਦੇ, ਹਵਾ ਲੱਗ ਜੂਗੀ। ਬਸ। ਟਿੱਕੀ ਖਾ ਕੇ ਦੇਖ ਲੈ ਕੀ ਲੈ, ਮੂੰਗਫਲੀ ਵਾਲੀ ਲੈ, ਖਾ ਕੇ ਦੇਖ। ਖਾ ਲੈ, ਖਾ ਲੈ ਤੈਨੂੰ ਕੋਈ ਚੱਕਰ ਨਹੀਂ। ਠੰਡਾ ਪਾਣੀ ਠੰਡਾ ਯਾਰ। ਹੋ ਗਿਆ ਹੁਣ।
ਸੋ ਗਾਇਸ, ਆਪਾਂ ਗੁੜ ਲੈ ਆਏ ਸੀਗੇ ਤੇ ਹੁਣ ਆਪਾਂ ਤੁਹਾਨੂੰ ਮਿਲੂੰਗੇ ਇੱਕ ਹੋਰ ਨਵੇਂ ਵਲੌਗ ਦੇ ਨਾਲ। ਆਪਾਂ ਆਪਣਾ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਐਂਡ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਤੇ ਹੁਣ ਆਪਣੇ 2-3 ਦਿਨ ਬਾਅਦ ਵਲੌਗ ਆ ਜਾਇਆ ਕਰੂਗਾ ਜਿੱਥੇ ਤੱਕ ਸਾਨੂੰ ਲੱਗਦਾ ਆ। ਬਾਕੀ ਵੇਖਦੇ ਆ, ਜੇ ਕੋਈ ਕੰਟੈਂਟ ਮਿਲਿਆ ਕਰੂਗਾ ਪਾ ਦਿਆ ਕਰਾਂਗੇ, ਨਹੀਂ ਫਿਰ ਕਦੇ ਸਹੀ। ਚਲੋ ਮਿਲੂੰਗੇ ਹੁਣ ਤੁਹਾਨੂੰ ਇੱਕ ਹੋਰ ਨਵੇਂ ਵਲੌਗ ਦੇ ਨਾਲ। ਕਰਦੇ ਹਾਂ ਇੱਥੇ ਹੀ ਸਮਾਪਤ। Bye bye.